ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਹੀ ਨਵੀਂ ਰੈਸਪੀ। ਘਰਦੀਆਂ ਛੱਲੀਆਂ ਤੋਂ ਬਣਾਵਾਂਗੇ ਚਿਲੀ ਬੇਬੀ ਕਾਰਨ। ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ, ਇੱਕ ਵਾਰੀ ਤੁਸੀਂ ਟਰਾਈ ਜ਼ਰੂਰ ਕਰਕੇ ਦੇਖਿਓ। ਛੱਲੀਆਂ ਦਾ ਮੌਸਮ ਆ, ਛੱਲੀਆਂ ਆਮ ਹੀ ਆ ਜਿਹੜੀਆਂ ਮਿਲ ਜਾਂਦੀਆਂ ਨੇ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਪਲੀਜ਼ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਸ਼ੁਰੂ ਕਰਦੇ ਹਾਂ ਆਪਾਂ ਰੈਸਪੀ। ਛੋਟੀ ਛੋਟੀਆਂ ਛੱਲੀਆਂ ਜਿਹੜੀਆਂ ਤੁਸੀਂ ਲੈ ਲੈਣੀਆਂ ਨੇ। ਛੱਲੀਆਂ ਤੁਸੀਂ ਖੇਤ ਤੋਂ ਵੀ ਲਿਆ ਸਕਦੇ ਹੋ ਜਾਂ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਬੇਬੀ ਕਾਰਨ ਕਹਿ ਕੇ ਵੀ ਮਿਲ ਜਾਂਦੀਆਂ। ਇਸ ਤਰ੍ਹਾਂ ਜਿਹੜੀ ਨੇੜੇ ਵਾਲੀ ਛੱਲੀ ਆ ਉਹ ਆਪਾਂ ਨਹੀਂ ਯੂਜ਼ ਕਰਨੀ ਹੈਗੀ, ਜਿਹਦੇ ਵਿੱਚ ਨੈੜਾ ਨਹੀਂ ਹੈਗਾ, ਬਿਲਕੁਲ ਸੌਫਟ ਨੇ, ਮਤਲਬ ਬੇਬੀ ਕਾਰਨ ਜਿਨ੍ਹਾਂ ਨੂੰ ਕਹਿ ਦਿੰਦੇ ਆ, ਉਹ ਵਾਲੀਆਂ ਛੱਲੀਆਂ ਆਪਾਂ ਯੂਜ਼ ਕਰਨੀਆਂ। ਇਹਨਾਂ ਨੂੰ ਇੱਕ ਇੱਕ ਕਰਕੇ ਆਪਾਂ ਜਿਹੜਾ ਕੱਟ ਲਿਆ। ਕੱਟਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਇਹਨਾਂ ਦੇ ਵਾਲ ਵੂਲ ਜਿਹੇ ਆ ਜਿਹੜੇ ਹਟਾ ਲਵਾਂਗੇ ਤੇ ਪਾਣੀ ਆ ਜਿਹੜਾ ਆਪਾਂ ਖੁੱਲ੍ਹਾ ਲੈ ਲੈਣਾ ਹੈ। ਪਾਣੀ ਨੂੰ ਉਬਾਲ ਲੈਣਾ। ਉਬਾਲਣ ਤੋਂ ਬਾਅਦ ਇਹਦੇ ਵਿੱਚ ਪੀਸ ਕੱਟੇ ਹੋਏ ਪਾ ਦੇਵਾਂਗੇ ਤੇ ਇਹਦੇ ਵਿੱਚ ਲੋੜ ਅਨੁਸਾਰ ਨੂਣ ਪਾ ਦੇਵਾਂਗੇ ਤਾਂ ਕਿ ਜਦੋਂ ਆਪਾਂ ਕੋਈ ਵੀ ਰੈਸਪੀ ਇਹਦੀ ਬਣਾਈਏ ਤਾਂ ਸਾਨੂੰ ਫਿੱਕਾ ਨਾ ਲੱਗੇ। ਛੱਲੀਆਂ ਇਹਨਾਂ ਦਾ ਮਨਚੂਰੀਅਨ ਵੀ ਬਣ ਜਾਂਦਾ ਹੈ ਜਾਂ ਹੋਰ ਬਹੁਤ ਸਾਰੀ ਚੀਜ਼ਾਂ ਹੈ ਜਿਹੜੀਆਂ ਬਣ ਜਾਂਦੀਆਂ ਨੇਗੀਆਂ। ਆਪਾਂ ਚਿੱਲੀ ਬੇਬੀ ਕਾਰਨ ਬਣਾ ਰਹੇ ਹਾਂ ਜਾਂ ਸਟਰ ਫਰਾਈ ਬੇਬੀ ਕਾਰਨ ਵੀ ਇਹਨਾਂ ਨੂੰ ਕਹਿ ਦਿੰਦੇ ਆ। ਆਪਾਂ ਇਹਨਾਂ ਨੂੰ ਛਾਣ ਲਵਾਂਗੇ। ਜਦੋਂ ਇਹ ਪੰਜਾਹ ਤੋਂ ਸੱਠ ਪਰਸੈਂਟ ਪੱਕ ਗਏ, ਉਸ ਤੋਂ ਬਾਅਦ ਆਪਾਂ ਤੜਕੇ ਦੇ ਵਿੱਚ ਇਹਨਾਂ ਨੂੰ ਪਕਾਵਾਂਗੇ। ਤੜਕੇ ਲਈ ਆਪਾਂ ਕੋਈ ਵੀ ਭਾਂਡਾ ਹੈ ਜਿਹੜਾ ਲੈ ਲੈਣਾ ਹੈ, ਉਹਦੇ ਵਿੱਚ ਤੇਲ ਜਾਂ ਘੀ ਜੋ ਵੀ ਤੁਹਾਨੂੰ ਪਸੰਦ ਆ ਉਹ ਪਾ ਸਕਦੇ ਹੋ। ਆਪਾਂ ਘੀ ਪਾ ਲਿਆ ਇਹਦੇ ਵਿੱਚ ਤੇ ਇਹਨੂੰ ਗਰਮ ਕਰਨ ਤੋਂ ਬਾਅਦ ਇਹਦੇ ਵਿੱਚ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਨਾਲ ਹੀ ਥੋੜ੍ਹਾ ਜਿਹਾ ਲਸਣ ਕੱਟਿਆ ਹੋਇਆ ਪਾ ਦੇਵਾਂਗੇ। ਇਹਨਾਂ ਨੂੰ ਥੋੜ੍ਹਾ ਸੇਕ ਲਵਾਉਣ ਤੋਂ ਬਾਅਦ ਨਾਲ ਹੀ ਆਪਾਂ ਜਿਹੜੀਆਂ ਛੱਲੀਆਂ ਉਬਾਲ ਕੇ ਰੱਖੀਆਂ ਸੀਗੀਆਂ ਉਹ ਐਡ ਕਰ ਦੇਵਾਂਗੇ, ਮਿਕਸ ਕਰਾਂਗੇ ਤੇ ਗੈਸ ਦੀ ਫਲੇਮ ਥੋੜ੍ਹੀ ਜਿਹੀ ਲੋ ਕਰ ਲਵਾਂਗੇ ਤੇ ਇਹਨਾਂ ਨੂੰ ਵੀ ਥੋੜ੍ਹੀ ਦੇਰ ਲਈ ਆਪਾਂ ਪਕਾ ਲਵਾਂਗੇ। ਇੱਕ ਡੇਢ ਮਿੰਟ ਲਈ ਪਕਾਉਣ ਤੋਂ ਬਾਅਦ ਇਹਦੇ ਵਿੱਚ ਪਿਆਜ਼ ਕੱਟੇ ਹੋਏ, ਸ਼ਿਮਲਾ ਮਿਰਚਾਂ ਕੱਟੀਆਂ ਹੋਈਆਂ ਉਹ ਐਡ ਕਰ ਦੇਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਕੱਟ ਸਕਦੇ ਹੋ ਇਹਨਾਂ ਨੂੰ, ਇੱਦਾਂ ਜਿੱਦਾਂ ਮੈਂ ਕੱਟੀਆਂ ਉਸ ਤਰ੍ਹਾਂ ਵੀ ਕੱਟ ਸਕਦੇ ਹੋ ਜਾਂ ਲੰਬੇ ਸਾਈਜ਼ ਦੇ ਵਿੱਚ ਕੱਟਣਾ ਹੈ ਉਸ ਤਰ੍ਹਾਂ ਵੀ ਕੱਟ ਸਕਦੇ ਹੋ। ਤੁਹਾਡੇ ਕੋਲ ਸ਼ਿਮਲਾ ਮਿਰਚਾਂ ਜਿੰਨੇ ਵੀ ਕਲਰ ਦੀਆਂ ਹੈਗੀਆਂ ਨੇ ਉਹ ਐਡ ਕਰ ਸਕਦੇ ਹੋ, ਪੀਲੀਆਂ, ਲਾਲ, ਜਿੰਨੇ ਵੀ ਰੰਗ ਤੁਹਾਡੇ ਕੋਲ ਹੈਗੇ ਆ। ਜੇ ਤੁਹਾਡੇ ਕੋਲ ਕੱਲੀਆਂ ਹਰੀਆਂ ਉਹ ਵੀ ਐਡ ਕਰ ਸਕਦੇ ਹੋ। ਤੇ ਪਿਆਜ਼ ਵੀ ਇਸ ਤਰ੍ਹਾਂ ਕੱਟ ਦੇਵਾਂਗੇ। ਇਸ ਤਰ੍ਹਾਂ ਇਸ ਲਈ ਕੱਟਿਆ ਕਿ ਦੇਖਣ ਨੂੰ ਵਧੀਆ ਲੱਗਦੇ ਨੇਗੇ ਤੇ ਨਾਲ ਨਾਲ ਇਹਦੇ ਜਿਹੜੇ ਇਹਨੂੰ ਪਕਾ ਲਵਾਂਗੇ ਆਪਾਂ। ਇਹਨਾਂ ਨੂੰ ਲੋ ਫਲੇਮ ਤੇ ਪਕਾ ਲੈਣਾ ਹੈ, ਅੱਧਾ ਕੱਚਾ ਜਿਹਾ, ਮਤਲਬ ਪੰਜਾਹ ਪਰਸੈਂਟ ਪਕਾ ਲੈਣਾ ਹੈ। ਜਦੋਂ ਪੰਜਾਹ ਪਰਸੈਂਟ ਪੱਕ ਗਏ ਉਸ ਟਾਈਮ ਤੇ ਟਮਾਟਰ ਇਹਦੇ ਵਿੱਚ ਐਡ ਕਰ ਦੇਵਾਂਗੇ ਤੇ ਗੈਸ ਦੀ ਫਲੇਮ ਮੀਡੀਅਮ ਟੂ ਹਾਈ ਆਪਾਂ ਰੱਖ ਲਵਾਂਗੇ। ਵਿੱਚ ਆਪਾਂ ਮੀਡੀਅਮ ਕਰ ਲਈ ਸੀ ਤੇ ਵਿੱਚ ਹਾਈ ਵੀ ਹੈ ਜਿਹੜੀ ਕੀਤੀ ਹੈ ਤਾਂ ਕਿ ਚੰਗੀ ਤਰ੍ਹਾਂ ਸੇਕ ਲੱਗਦਾ ਰਹੇ। ਜ਼ਿਆਦਾ ਹਾਈ ਨਹੀਂ ਕਰਨੀ ਹੈ, ਫਿਰ ਫੁੱਕ ਜਾਣਗੇ ਸਬਜ਼ੀਆਂ ਤੇ ਪੱਕਣੀਆਂ ਨਹੀਂ ਹੈਗੀਆਂ। ਸਵਾਦ ਅਨੁਸਾਰ ਇਹਦੇ ਵਿੱਚ ਨੂਣ ਪਾ ਦੇਵਾਂਗੇ। ਚਿਲੀ ਫਲੇਕਸ, ਔਰਗੈਨੋ ਵਗੈਰਾ ਜਾਂ ਤੁਸੀਂ ਮਿਕਸ ਹਵਾ ਜਿਹੜਾ ਉਹ ਵੀ ਐਡ ਕਰ ਸਕਦੇ ਹੋ। ਜੇ ਤੁਹਾਡੇ ਕੋਲ ਇਹ ਚੀਜ਼ਾਂ ਨਹੀਂ ਹੈਗੀਆਂ ਤਾਂ ਤੁਸੀਂ ਇਹਦੇ ਵਿੱਚ ਸਿੰਪਲ ਜੀਰਾ ਤੇ ਧਨੀਆ ਜਿਹੜਾ ਧਨੀਆ ਪਾਊਡਰ ਉਹ ਵੀ ਪਾ ਸਕਦੇ ਹੋ। ਜੇ ਇਹ ਚੀਜ਼ਾਂ ਹੈਗੀਆਂ ਨੇ ਤਾਂ ਪਾ ਸਕਦੇ ਹੋ ਤੁਸੀਂ। ਪੀਜ਼ਾ ਸੀਜ਼ਨਿੰਗ ਹੈਗੀ ਆ ਉਹ ਵੀ ਐਡ ਕਰ ਸਕਦੇ ਹੋ।
ਇੱਕ ਡੇਢ ਚਮਚ ਆਪਾਂ ਇਹਦੇ ਵਿੱਚ ਸੋਇਆ ਸੌਸ ਪਾਵਾਂਗੇ ਤੇ ਗੈਸ ਦੀ ਫਲੇਮ ਬਿਲਕੁਲ ਹੀ ਲੋ ਆ। ਇਹਨੂੰ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਚਿੱਲੀ ਸੌਸ ਪਾ ਲਵਾਂਗੇ ਥੋੜ੍ਹੀ ਜਿਹੀ। ਆਪਾਂ ਹਰੀਆਂ ਮਿਰਚਾਂ ਵੀ ਪਾਈਆਂ, ਇਸ ਲਈ ਚਿੱਲੀ ਸੌਸ ਆ ਜਿਹੜੀ ਥੋੜ੍ਹੀ ਪਾਵਾਂਗੇ। ਜ਼ਿਆਦਾ ਮਿਰਚ ਪਸੰਦ ਕਰਦੇ ਹੋ ਤਾਂ ਚਿੱਲੀ ਸੌਸ ਵੱਧ ਵੀ ਪਾ ਸਕਦੇ ਹੋ। ਤੇ ਰੈੱਡ ਸੌਸ ਪਾ ਦੇਵਾਂਗੇ, ਜਿੰਨੀ ਕੁ ਜ਼ਰੂਰਤ ਹੈ, ਤੁਹਾਨੂੰ ਖੱਟਾ ਪਸੰਦ ਹੈ ਉਨਾ ਹੀ ਰੈੱਡ ਸੌਸ ਪਾ ਸਕਦੇ ਹੋ। ਤੇ ਇਹਨੂੰ ਆਪਾਂ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ ਤੇ ਗੈਸ ਦੀ ਫਲੇਮ ਆ ਜਿਹੜੀ ਲੋ ਹੀ ਰੱਖਣੀ ਆ ਤੁਸੀਂ ਹਜੇ। ਮਿਕਸ ਕਰਨ ਤੋਂ ਬਾਅਦ ਇੱਕ ਕੌਲੀ ਲਵਾਂਗੇ, ਇਹਦੇ ਵਿੱਚ ਥੋੜ੍ਹਾ ਜਿਹਾ ਕੋਰਨ ਫਲੋਰ, ਇੱਕ ਛੋਟਾ ਚਮਚ ਕੋਰਨ ਫਲੋਰ ਲੈ ਕੇ ਇਹਦੇ ਵਿੱਚ ਪਾਣੀ ਪਾ ਕੇ ਮਿਕਸ ਕਰ ਲਵਾਂਗੇ। ਇਸ ਤਰ੍ਹਾਂ ਪਾਣੀ ਪਾ ਲਿਆ ਸੀ, ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਸ ਘੋਲ ਨੂੰ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤਾਂ ਕਿ ਗਰੇਵੀ ਗਾੜ੍ਹੀ ਹੋ ਜਾਵੇ, ਜਿਵੇਂ ਕਿ ਮਨਚੂਰੀਅਨ ਜਾਂ ਤੁਸੀਂ ਚਿੱਲੀ ਪਨੀਰ ਚਿੱਲੀ ਖਾਂਦੇ ਹੋ ਜਾਂ ਫਿਰ ਤੁਸੀਂ ਚਿੱਲੀ ਸੌਸ ਕੋਈ ਵੀ ਚੀਜ਼ ਖਾਂਦੇ ਹੋ, ਉਸ ਤਰ੍ਹਾਂ ਦੀ ਬਣ ਕੇ ਤਿਆਰ ਹੋ ਜੂਗੀ ਇਹ। ਇੱਕ ਤੋਂ ਡੇਢ ਕੌਲੀ ਆਪਾਂ ਪਾਣੀ ਦੀ ਹੋਰ ਐਡ ਕੀਤੀ ਆ ਤਾਂ ਕਿ ਜਿਹੜੀਆਂ ਸਬਜ਼ੀਆਂ ਥੋੜ੍ਹੀਆਂ ਬਹੁਤੀਆਂ ਕੱਚੀਆਂ ਨੇਗੀਆਂ ਉਹ ਤੁਸੀਂ ਪਕਾ ਸਕੋ। ਜੇ ਪਾਣੀ ਦੀ ਲੋੜ ਲੱਗੇ ਤੁਸੀਂ ਬਾਅਦ 'ਚ ਵੀ ਐਡ ਕਰ ਸਕਦੇ ਹੋ। ਥੋੜ੍ਹਾ ਜਿਹਾ ਬਿਲਕੁਲ ਹਲਕਾ ਜਿਹਾ ਦੋ ਚੁਟਕੀਆਂ ਆਪਾਂ ਫੂਡ ਕਲਰ ਪਾਇਆ ਹੈ ਤਾਂ ਕਿ ਕਲਰ ਬਾਜ਼ਾਰ ਵਰਗਾ ਹੋ ਜਾਵੇ। ਤੁਸੀਂ ਫੂਡ ਕਲਰ ਆ ਜਿਹੜਾ ਸਕਿਪ ਵੀ ਕਰ ਸਕਦੇ ਹੋ। ਇਸ ਤਰ੍ਹਾਂ ਥੋੜ੍ਹੀ ਦੇਰ ਪਕਾਉਣ ਤੋਂ ਬਾਅਦ ਇਸ ਤਰ੍ਹਾਂ ਬਣ ਗਿਆ ਹੈ ਆਪਣਾ, ਬਿਲਕੁਲ ਬਣ ਕੇ ਤਿਆਰ ਹੋ ਗਿਆ। ਤੁਸੀਂ ਗਾੜ੍ਹਾ ਰੱਖਣਾ ਹੈ ਗਾੜ੍ਹਾ ਵੀ ਰੱਖ ਸਕਦੇ ਹੋ, ਗਰੇਵੀ ਜਿਹੀ ਰੱਖਣੀ ਹੈ ਗਰੇਵੀ ਵੀ ਰੱਖ ਸਕਦੇ ਹੋ। ਟੇਸਟੀ ਆਪਣਾ ਬੇਬੀ ਚਿੱਲੀ ਕੋਰਨ ਆ ਜਿਹੜਾ ਬਣ ਕੇ ਤਿਆਰ ਹੋ ਗਿਆ। ਤੁਸੀਂ ਵੀ ਇਸ ਤਰ੍ਹਾਂ ਘਰੇ ਟਰਾਈ ਕਰ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਾਂਗੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।